ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਅਰਦਾਸ ਕਰਦੇ ਹਾਂ ਤੇ ਉਸ ਅਰਦਾਸ ਵਿੱਚ, ਥੋੜ੍ਹੀ ਜਿਹੀ ਆਵਾਜ਼ ਘੱਟ ਕਰ ਦੇ, ਸਿਰ ਨੂੰ ਟਕਰਾ ਰਹੀ ਹੈ। ਉਸ ਅਰਦਾਸ ਵਿੱਚ ਜਿਹੜਾ ਪਹਿਲਾ ਪਦਾ ਹੈ, ਉਸ ਵਿੱਚ ਇੱਕ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਨੇ ਤੇ ਦੂਸਰਾ ਇਸ ਵਿੱਚ ਪੰਥ ਨੇ ਜੋ ਮਰਿਆਦਾ ਬਣਾਈ, ਉਸ ਵਿੱਚ ਜਿਹੜੀ ਅਰਦਾਸ ਦੀ ਇਬਾਰਤ ਲਿਖੀ ਗਈ ਤੇ ਉਹ ਪੰਥਕ ਤੌਰ ਤੇ ਸਹਿਮਤੀ ਦੇ ਨਾਲ ਉਹ ਸ਼ਬਦ ਲਿਖੇ ਗਏ। ਉਸ ਵਿੱਚ ਜਿਹੜਾ ਅਸੀਂ ਬਚਨ ਪੜ੍ਹਨੇ ਆਂ, "ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ।" ਸਭ ਤੋਂ ਪਹਿਲਾਂ ਉਸ ਪਰਮ ਸ਼ਕਤੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰ ਕੇ, ਤੇ ਸਤਿਗੁਰੂ ਪਹਿਲਾ ਬਚਨ ਕਰਦੇ ਨੇ ਕਿ ਅਸੀਂ ਗੁਰੂ ਨਾਨਕ ਸਾਹਿਬ ਨੂੰ ਧਿਆਉਂਦੇ ਹਾਂ। ਇਹ ਡਾਕਟਰ ਤਾਰਾ ਸਿੰਘ ਹੁਣਾਂ ਅਰਥ ਕੀਤੇ ਆ ਕਿ ਮੈਂ ਗੁਰੂ ਨਾਨਕ ਸਾਹਿਬ ਨੂੰ ਧਿਆਉਂਦਾ ਹਾਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਯਾਦ ਰੱਖਿਓ, ਫਿਰ ਤਿੰਨ ਪਾਤਸ਼ਾਹੀਆਂ ਦਾ ਜ਼ਿਕਰ ਹੈ। ਅਸੀਂ ਜਦੋਂ ਕਥਾ ਕਰਾਂਗੇ ਤੇ ਸ਼ਬਦ ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਵਰਤਾਂਗੇ। ਪਰ ਇੱਕ ਮੈਂ ਬੇਨਤੀ ਕਰਾਂ ਕਿ ਕਈ ਵਾਰੀ ਕਈ ਸੱਜਣ ਇਹ ਸ਼ਬਦ ਕਹਿੰਦੇ ਜੀ, ਗੁਰੂ ਸ਼ਬਦ ਕਿਉਂ ਨਹੀਂ ਵਰਤਿਆ? ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਕਾਵਿ ਰੂਪ ਵਿੱਚ ਕੁਝ ਕਿਹਾ ਜਾਂਦਾ ਹੈ, ਉਹਦੀਆਂ ਕੁਝ ਸੀਮਾਵਾਂ ਹੁੰਦੀਆਂ। ਇੱਥੇ ਸਤਿਗੁਰੂ ਜੇ ਸ਼ਬਦ ਵਰਤ ਰਹੇ ਆ, ਇਹ ਨਹੀਂ ਕਿ ਗੁਰੂ ਸ਼ਬਦ ਉਹ ਸਵੀਕਾਰ ਨਹੀਂ ਕਰਦੇ। ਇਸ ਵਿੱਚ ਅਰਥ ਕਰਦੇ ਅਸੀਂ ਇਹੀ ਕਰਾਂਗੇ, ਧੰਨ ਗੁਰੂ ਅੰਗਦ ਸਾਹਿਬ ਜੀ, ਧੰਨ ਗੁਰੂ ਅਮਰਦਾਸ ਜੀ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਅਸੀਂ ਸਹਾਇਤਾ ਮੰਗਦੇ ਹਾਂ। ਫਿਰ ਬੇਨਤੀ ਸੁਣਿਓ, ਪਹਿਲਾਂ ਧਿਆਉਂਦਾ ਹਾਂ, ਫਿਰ ਉਹਨਾਂ ਤੋਂ ਸਹਾਇਤਾ ਹੈ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਗੁਰੂ ਨਾਨਕ ਸਾਹਿਬ ਨੂੰ ਧਿਆਉਂਦੇ ਹਾਂ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਧੰਨ ਗੁਰੂ ਰਾਮਦਾਸ, ਉਹਨਾਂ ਤੋਂ ਸਹਾਇਤਾ। ਹੁਣ ਤੀਸਰਾ ਹੈ, ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਤਿੰਨ ਪਾਤਸ਼ਾਹੀਆਂ ਦਾ ਫਿਰ ਜ਼ਿਕਰ ਆ ਗਿਆ ਕਿ ਧੰਨ ਗੁਰੂ ਅਰਜਨ ਦੇਵ ਜੀ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਅੱਗੋਂ ਫਿਰ ਸੱਤਵੇਂ ਪਾਤਸ਼ਾਹ ਜੀ ਦਾ ਜ਼ਿਕਰ ਕਰਕੇ ਗੁਰੂ ਹਰਿਰਾਏ ਸਾਹਿਬ ਜੀ, ਇਹਨਾਂ ਨੂੰ ਮੈਂ ਸਿਮਰਦਾ ਹਾਂ। ਫਿਰ ਸੁਣਿਓ, ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਹਨਾਂ ਗੁਰੂ ਸਾਹਿਬਾਨਾਂ ਨੂੰ, ਖਾਸ ਕਰਕੇ ਅਸੀਂ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਕਰਦੇ ਨੇ, ਭਾਈ ਸਾਹਿਬ ਭਾਈ ਨੰਦ ਲਾਲ ਜੀ ਕਰਦੇ ਨੇ। ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨੇ ਆਂ ਤੇ ਗੁਰੂ ਅਰਜਨ ਸਾਹਿਬ ਜੀ ਬਾਰੇ ਤਾਂ ਬੜੇ ਸਪਸ਼ਟ ਸ਼ਬਦ ਨੇ, ਪ੍ਰਤੱਛ ਹਿਰਦੈ ਗੁਰ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲੀਓ। ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਰਬਾਬੀ ਸਿੱਖਾਂ ਦੀ ਬਾਣੀ ਪੜ੍ਹਨੇ ਆਂ, ਉਸ ਵਿੱਚ ਵੀ ਉਹ ਜ਼ਿਕਰ ਕਰਦੇ ਆ, ਚਾਰੇ ਜਾਗੇ ਚੌ ਜੁਗੀ ਪੰਚਾਇਨ ਆਪੇ ਹੋਵਾ। ਪਰ ਮੇਰੀ ਫਿਰ ਬੇਨਤੀ ਹੈ, ਗੁਰੂ ਹਰਗੋਬਿੰਦ ਸਾਹਿਬ ਬਾਰੇ ਭਾਈ ਗੁਰਦਾਸ ਸਾਹਿਬ ਨੇ ਇੰਨੇ ਸ਼ਰਧਾ ਭਰਪੂਰ ਸ਼ਬਦ ਵਰਤੇ ਆ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਗੁਰੂ ਹਰਰਾਏ ਸਾਹਿਬ ਬਾਰੇ ਭਾਈ ਨੰਦ ਲਾਲ ਸਾਹਿਬ ਕਹਿੰਦੇ, ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰ ਰਾਏ। ਥੋੜ੍ਹੀ ਜਿਹੀ ਆਪ ਜੀ ਅਸੀਸ ਬਖਸ਼ਿਓ ਤਵੱਜੋ ਦੇਣ ਦੀ, ਕਿਉਂਕਿ ਆਪਾਂ ਲੜੀ ਲੜੀ ਅਨੁਸਾਰ ਬੇਨਤੀ ਕਰਨੀ ਹੈ। ਮੈਂ ਅਰਜ਼ ਕੀਤੀ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਨੂੰ ਸਿਮਰਿਆ ਗਿਆ। ਅੱਗੇ ਫਿਰ ਆ ਗਏ ਅੱਠਵੇਂ ਸਤਿਗੁਰੂ ਜੀ, ਜਿਨ੍ਹਾਂ ਨੂੰ ਭਾਈ ਗੁਰਦਾਸ ਦੂਜੇ ਨੇ ਅਸ਼ਟਮ ਬਲਬੀਰਾ ਸ਼ਬਦ ਵਰਤਿਆ। ਉਸ ਸੰਬੰਧੀ ਹਜ਼ੂਰ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਨੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਫਿਰ ਬੇਨਤੀ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਧਿਆਉਂਦੇ ਖਾਂ, ਉਹਨਾਂ ਦੇ ਦਰਸ਼ਨ ਕੀਤਿਆਂ ਸਾਰੇ ਦੁੱਖਾਂ ਦਾ ਖਾਤਮਾ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੇ ਪਿਤਾ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜ਼ਿਕਰ ਕੀਤਾ। ਉਹ ਸ਼ਬਦ ਕਿਹਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਇੱਥੋਂ ਤੱਕ ਜਿਹੜਾ ਪਾਠ ਹੈ, ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਚਾਰਨ ਕੀਤੀ ਰਚਨਾ ਵਿੱਚੋਂ ਪਹਿਲੀ ਪੌੜੀ ਹੈ। ਇਹਦੇ ਅਰਥ ਵੀ ਬੜੇ ਸਰਲ ਕਿ ਗੁਰੂ ਤੇਗ ਬਹਾਦਰ ਜੀ ਨੂੰ ਸਿਮਰੀਏ, ਤੇਗ ਬਹਾਦਰ ਸਿਮਰਿਐ। ਕਈ ਥਾਵਾਂ ਤੇ ਗੁਟਕਿਆਂ ਤੇ ਪਾਠ ਬਿਹਾਰੀ ਨਾਲ ਵੀ ਲਿਖਿਆ ਹੈ, ਸਿਮਰੀਐ। ਤੇਗ ਬਹਾਦਰ ਸਿਮਰਿਆ ਅਰਥ ਨੇ ਉਹਨਾਂ ਨੂੰ ਚੇਤੇ ਕੀਤਿਆਂ, ਸਿਮਰਨ ਕੀਤਿਆਂ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਹ ਲਫ਼ਜ਼ ਧਿਆਨ ਨਾਲ ਸੁਣਿਓ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰੀਏ ਤੇ ਘਰ ਵਿੱਚ ਨੌ ਨਿਧਾਂ ਧਾ ਕੇ ਆ ਜਾਂਦੀਆਂ ਨੇ। ਤੇ ਜਿੱਥੇ ਵੀ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦਾ ਹੈ ਤੇ ਨੌਵੇਂ ਸਤਿਗੁਰੂ ਉਸ ਥਾਂ ਤੇ ਉਹਦੇ ਮਦਦਗਾਰ ਹੁੰਦੇ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਧਾਏ, ਤੇ ਅਗਲਾ ਸ਼ਬਦ ਏ, ਸਭ ਥਾਈਂ ਹੋਏ ਸਹਾਇ। ਇੱਥੋਂ ਤੱਕ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ।
ਕਿਉਂਕਿ ਆਪਾਂ ਪ੍ਰਕਾਸ਼ ਔਰ ਗੁਰਗੱਦੀ ਸੰਬੰਧੀ ਬੇਨਤੀ ਕਰਨੀ। ਉਸ ਤੋਂ ਬਾਅਦ ਫਿਰ ਪੰਥ ਨੇ ਸ਼ਬਦ ਜੋੜਿਆ। ਉਹ ਸ਼ਬਦ ਸੀ ਦਸਵਾਂ ਪਾਤਸ਼ਾਹ। ਕਈ ਸੱਜਣ ਇਹ ਸਮਝਦੇ ਨੇ ਵੀ ਦਸਵਾਂ ਲਫ਼ਜ਼ ਕਿਹਾ ਸਤਕਾਰ ਨਹੀਂ ਬਣਦਾ, ਉਹ ਲਫ਼ਜ਼ ਵਰਤਦੇ ਨੇ ਦਸਵੇਂ ਪਾਤਸ਼ਾਹ। ਫਿਰ ਬੇਨਤੀ ਸੁਣਿਓ, ਦਸਵੇਂ ਪਾਤਸ਼ਾਹ ਜੋ ਮਰਿਆਦਾ ਚ ਲਿਖਿਆ ਦਸਵਾਂ ਪਾਤਸ਼ਾਹ, ਉੱਥੇ ਹੈ ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਯਾਦ ਰੱਖਿਓ, ਸਿੰਘਾਂ ਦਾ ਸਾਹਿਬ। ਚਲੋ ਹੁਣ ਤੇ ਸ਼ਬਦ ਬਹੁਤ ਪ੍ਰਚਲਿਤ ਹੋ ਚੁੱਕਾ ਹੈ ਨਾ ਜੀ, ਭਾਈ ਸਾਹਿਬ ਜਾਣਦੇ ਆ, ਕਿਉਂਕਿ ਜੇ ਮੈਂ ਕੁਝ ਕਹਾਂਗਾ ਤੇ ਕਈ ਵਾਰੀ ਹੋ ਸਕਦਾ ਤੁਸੀਂ ਕਿਸੇ ਹਸਤੀ ਨੂੰ ਇਹ ਚੈਲੰਜ ਕਰ ਰਹੇ ਹੋ। ਨਹੀਂ, ਉੱਥੇ ਸਿੰਘਾਂ ਦਾ ਸਾਹਿਬ ਜਿਹੜਾ ਹੈ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਉੱਥੇ ਸ਼ਬਦ ਵਰਤਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਾਰੀਆਂ ਥਾਵਾਂ ਤੇ ਮਦਦਗਾਰ ਨੇ। ਹੁਣ ਉਸ ਤੋਂ ਬਾਅਦ ਮੈਂ ਆਪ ਨੂੰ ਬੇਨਤੀ ਕਰਾਂਗਾ, ਕਈ ਐਸੇ ਵੀ ਨੇ ਜਿਹੜੇ 11, 12, 13, 14 ਅਗਾਂਹ ਤੱਕ ਚੱਲਦੇ ਆ, ਆਪਣੇ ਗੁਰੂਆਂ ਦੇ ਨਾਂ ਲੈਂਦੇ ਆ। ਪਰ ਗੁਰਮੁਖੋ, ਹੱਥ ਜੋੜ ਕੇ ਬੇਨਤੀ ਹੈ, ਇਹ ਗੱਲ ਯਾਦ ਰੱਖਿਓ, ਗੁਰੂ ਹਰਗੋਬਿੰਦ ਸਾਹਿਬ ਨੂੰ ਸਿੱਖਾਂ ਨੇ ਇੱਕ ਵਾਰ ਪ੍ਰਸ਼ਨ ਕੀਤਾ ਸੀ ਕਿ ਮਹਾਰਾਜ ਜੀ, ਛੇ ਪਾਤਸ਼ਾਹੀਆਂ ਤੱਕ ਤਾਂ ਆਪਾਂ ਦੇਹ ਰੂਪ ਚ ਗੁਰੂ ਜੋਤ ਵਿਚਰਦੀ ਦੇਖੀ ਹੈ, ਇਸ ਤੋਂ ਬਾਅਦ ਕਿੰਨੇ ਸਰੀਰ ਨੇ? ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ ਨਿਹਾਰੀ। ਉੱਥੇ ਫਿਰ ਸਤਿਗੁਰੂ ਨੇ ਅਖੀਰ ਤੇ ਕਿਹਾ ਸੀ ਕਿ ਕਲਯੁਗ ਪੀੜ੍ਹੀ ਸੋਢੀਆਂ ਅਬਚਲ ਨੀਂਵ ਉਸਾਰ ਖਿਲਾਰੀ। ਅਗਲਾ ਸ਼ਬਦ ਸੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਇਹ ਦੋ ਤੁਕਾਂ ਧਿਆਨ ਨਾਲ ਸੁਣਿਓ। ਛੇ ਮਹਿਲਾਂ ਅਖੀਰ ਤੇ ਕਹਿੰਦੇ ਜੁਗ ਜੁਗ ਦਾ ਮਤਲਬ ਇੱਕ ਹੁੰਦਾ ਜੋੜ, ਇੱਕ ਜੁਗ ਦਾ ਅਰਥ ਹੁੰਦਾ ਦੋ। ਜੁਗ ਜੁਗ ਦਾ ਅਰਥ ਹੋ ਗਿਆ ਕਿ ਤੁਸੀਂ ਛੇ ਤੱਕ ਪੁੱਛਿਆ ਹੈ ਤੇ ਸਾਡੇ ਤੋਂ ਬਾਅਦ ਅਜੇ ਚਾਰ ਸ਼ਰੀਰਾਂ ਵਿੱਚ ਇਹ ਜੋਤ ਵਰਤਣੀ ਹੈ। ਇਹ ਅਰਥ ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਨਾਨਾ ਗਿਆਨੀ ਹਜ਼ਾਰਾ ਸਿੰਘ ਜੀ ਹੋਣਾਂ ਨੇ ਕੀਤੇ। ਥੋੜ੍ਹੀ ਜਿਹੀ ਆਪ ਦੀ ਧਿਆਨ ਦਿਆ ਜੇ, ਮੇਰੀ ਬੇਨਤੀ ਹੈ। ਹੁਣ ਉਸ ਤੋਂ ਬਾਅਦ 10 ਪਾਤਸ਼ਾਹੀਆਂ ਦਾ ਜ਼ਿਕਰ ਹੋ ਗਿਆ, ਅਰਦਾਸ। ਫਿਰ ਸ਼ਬਦ ਹੈ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ, ਲਫ਼ਜ਼ ਧਿਆਨ ਨਾਲ ਸੁਣਿਓ, ਇੱਥੇ ਦੇ ਕੱਟ ਦਿੱਤਾ ਗਿਆ। ਦਸਾਂ ਪਾਤਸ਼ਾਹੀਆਂ ਦੀ ਜੋਤ, ਦੀਆਂ ਜੋਤਾਂ ਨਹੀਂ। ਯਾਦ ਰੱਖੋ, 10 ਪਾਤਸ਼ਾਹੀਆਂ ਬਹੁਵਚਨ ਨੇ, ਜੋਤ ਇੱਕ ਵਚਨ ਹੈ। ਇਹਦਾ ਭਾਵੇਂ ਅਸੀਂ ਕਹਿ ਦਿੰਦੇ ਹਾਂ ਗੁਰੂ ਨਾਨਕ ਸਾਹਿਬ ਦੀ ਪੰਜਵੀਂ ਜੋਤ, ਗੁਰੂ ਨਾਨਕ ਸਾਹਿਬ ਦੀ ਚੌਥੀ ਜੋਤ। ਨਹੀਂ ਗੁਰਮੁਖੋ, ਜੋਤ ਦੂਜੀ ਤੀਜੀ ਬਿਲਕੁਲ ਨਹੀਂ। ਜੋਤ ਸਿਰਫ ਇੱਕ ਹੈ। ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਤੇ ਨੌਵਾਂ ਹੋ ਸਕਦਾ ਹੈ, ਜੋਤ ਪਹਿਲੀ, ਦੂਜੀ, ਤੀਜੀ ਨਹੀਂ।
ਮੇਰੀ ਫਿਰ ਬੇਨਤੀ, ਧਿਆਨ ਨਾਲ ਸੁਣੋ ਇਸ ਗੱਲ ਨੂੰ। ਜੋਤ ਰੂਪ ਅਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਸਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੈ ਦਿਓ। ਗੁਰ ਰਾਮਦਾਸ ਦਰਸ਼ਨ ਪਰਸ ਕੈ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਨੈਣ। ਪਰ ਜੋਤ ਰੂਪ ਅਰ ਆਪ ਗੁਰੂ ਨਾਨਕ ਕਹਾਇਓ। ਜੋਤ ਰੂਪ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ। ਮੇਰੀ ਫਿਰ ਬੇਨਤੀ, ਉੱਥੇ ਸ਼ਬਦ ਹੈ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਹੜੀ ਜੀ? ਅੱਗੇ ਫਿਰ ਸ਼ਬਦ ਅਸੀਂ ਪੜ੍ਹਨੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਦੋ ਗੱਲਾਂ ਹੋ ਗਈਆਂ ਕਿ ਜਿਹੜੀ ਜੋਤ ਗੁਰੂ ਨਾਨਕ ਸਾਹਿਬ ਦੇ ਰੂਪ ਚ ਵਿਚਰੀ 10 ਜਾਮਿਆਂ ਚ, ਉਹ ਸ਼ਬਦ ਰੂਪ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਹੈ। ਅਗਲੀ ਗੱਲ ਹੋਰ ਜਿਹੜੀ ਬਹੁਤ ਖਾਸ ਹੈ, ਜਿਹੜੀ ਆਪਾਂ ਵਿਚਾਰਨੀ ਚਾਹੁੰਦੇ ਹਾਂ ਚਾਰ ਦੀਵਾਨਾਂ 'ਚ, ਹਾਲਾਂਕਿ ਅਸੀਂ ਚਾਰ ਦੀਵਾਨਾਂ 'ਚ ਮੁਕੰਮਲ ਗੱਲ ਨਹੀਂ ਕਰ ਸਕਣੀ, ਪਰ ਫਿਰ ਵੀ ਸੰਖੇਪ ਜਿਹਾ। ਦਸਾਂ ਪਾਤਸ਼ਾਹੀਆਂ ਦੀ ਜੋਤ, ਅੱਗੇ ਸ਼ਬਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇ ਅਗਲੇ ਲਫ਼ਜ਼ ਨੇ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੁਣ ਰੋਜ਼ ਅਸੀਂ ਇਹ ਸ਼ਬਦ ਪੜ੍ਹਨੇ ਆ, ਆਪ ਜੀ ਨੇ ਮੇਰੇ ਨਾਲ ਪੜ੍ਹੇ ਨੇ। ਅਰਥ ਸਪਸ਼ਟ ਹੋ ਗਿਆ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਅਗਲੇ ਸ਼ਬਦ ਨੇ, ਮੈਂ ਇੱਕ ਵਾਰ ਅੱਗੇ ਵੀ ਇੱਥੇ ਕਥਾ ਕਰਦਿਆਂ ਕਿਹਾ, ਇੱਥੇ ਲਫ਼ਜ਼ ਇਹ ਨਹੀਂ ਲਿਖਿਆ ਗਿਆ ਕਿ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ। ਸੁਣੋ ਇਸ ਬੇਨਤੀ ਨੂੰ, ਦਰਸ਼ਨ ਸ਼ਬਦ ਤੇ ਦੀਦਾਰ ਸ਼ਬਦ। ਦਰਸ਼ਨ ਅਸੀਂ ਪੂਰਬ ਦਾ ਸ਼ਬਦ ਦੇ ਸੰਸਕ੍ਰਿਤ ਚ ਵਰਤ ਲੈਂਦੇ ਹਾਂ, ਹਿੰਦੀ ਚ ਵਰਤਦੇ ਹਾਂ ਆਪਾਂ ਦਰਸ਼ਨ, ਤੇ ਦੀਦਾਰ ਸ਼ਬਦ ਪਰਸ਼ੀਅਨ ਦਾ ਹੈ, ਫਾਰਸੀ ਦਾ ਹੈ। ਪਰ ਜੇ ਅਰਥ ਦੇਖਾਂਗੇ, ਅਰਥ ਦੋਨਾਂ ਦੇ ਇੱਕੋ ਨੇ। ਦਰਸ਼ਨ ਦਾ ਅਰਥ ਵੀ ਦੇਖਣ ਦੀ ਕਿਰਿਆ, ਦੀਦਾਰ ਦਾ ਸੰਬੰਧ ਵੀ ਦੀਦਿਆਂ ਨਾਲ ਵੇਖਣ ਦਾ ਕੰਮ। ਇੱਥੇ ਉਹਨਾਂ ਨੇ ਸ਼ਬਦ ਨਹੀਂ ਲਿਖਿਆ ਦਰਸ਼ਨ ਦੀਦਾਰ, ਉਹਨਾਂ ਨੇ ਇੰਨਾ ਗਹਿਰਾ ਸ਼ਬਦ ਵਿੱਚ ਪਾ ਦਿੱਤਾ ਪਾਠ ਦੀਦਾਰ। ਲਓ ਵੀ ਧਿਆਨ ਨਾਲ ਸੁਣਿਓ, ਸਿਰਫ ਦਰਸ਼ਨ ਦੀਦਾਰ ਨਹੀਂ। ਮੰਨ ਲਓ ਆਇਆ ਕੋਈ, ਉਹਨੇ ਰੁਮਾਲ ਸਾਹਿਬ ਚੁੱਕਿਆ, ਮਹਾਰਾਜ ਜੀ ਮੈਂ ਤਾਂ ਦਰਸ਼ਨ ਕਰਕੇ ਆਇਆ, ਉਹਨਾਂ ਨਾਲ ਲਫ਼ਜ਼ ਪਾ ਦਿੱਤਾ ਪਾਠ ਦੀਦਾਰ। ਇਹਦਾ ਅਰਥ ਹੈ ਜੋ ਗੁਰੂ ਗ੍ਰੰਥ ਸਾਹਿਬ ਕਾ ਪਾਠ ਕਰੇਗਾ, ਉਹ ਗੁਰੂ ਗ੍ਰੰਥ ਸਾਹਿਬ ਕਾ ਦੀਦਾਰ ਕਰੇਗਾ। ਇੱਥੇ ਲਫ਼ਜ਼ ਪਾਠ ਦੀਦਾਰ ਹੈ। ਤੇ ਗੁਰਮੁਖੋ, ਜਦੋਂ ਪਾਠ ਕਰਾਂਗੇ ਨਾ, ਤੇ ਦੀਦਾਰ ਉਦੋਂ ਹੀ ਹੋਣੇ ਨੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜਾ ਕੁਝ ਖਜ਼ਾਨਾ ਪਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਚ ਕੀ ਕੁਝ ਹੈ। ਮੇਰੀ ਅਰਜ਼ ਹੈ ਕਿ ਸਿੱਖ ਤਿੰਨ ਦਿਨ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ। ਪਹਿਲਾਂ ਪਹਿਲ ਇੱਕੋ ਹੀ ਸੀ, ਫਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਸ਼ੁਰੂ ਹੋਇਆ ਮਨਾਉਣਾ। ਇੱਕ ਪਿਛਲੇ ਸਾਲਾਂ ਤੋਂ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨਤਾ ਦਿਵਸ। ਤਿੰਨ ਮਨਾਉਂਦੇ ਆ ਨਹੀਂ ਤਕਰੀਬਨ ਅਸੀਂ, ਦੋ ਤਾਂ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਆ, ਇੱਕ ਸ਼੍ਰੀ ਹਰਿਮੰਦਰ ਸਾਹਿਬ, ਪ੍ਰਕਾਸ਼ ਦਿਹਾੜਾ, ਜਿਹਨੂੰ ਅਸੀਂ ਕਹਿੰਦੇ ਹਾਂ ਪਹਿਲਾ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਦਿਵਸ। ਫਿਰ ਅਸੀਂ ਨੰਦੇੜ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਦਿੱਤੀ ਗਈ, ਗੁਰਗੱਦੀ ਦਿਨ ਕਹਿੰਦੇ ਹਾਂ। ਤੀਸਰਾ ਇੱਕ ਪਿਛਲੇ ਸਾਲਾਂ ਤੋਂ ਸ਼ੁਰੂ ਹੋਇਆ ਸੰਪੂਰਨਤਾ ਦਿਵਸ, ਜਿਹਦੀ ਸ਼ੁਰੂਆਤ ਤਖਤ ਸ੍ਰੀ ਦਮਦਮਾ ਸਾਹਿਬ ਤਬ ਸਾਬੋ ਕੀ ਤਲਵੰਡੀ ਤੋਂ ਕੀਤੀ ਗਈ। ਤਿੰਨਾਂ ਬਾਰੇ ਥੋੜ੍ਹੀ ਜਿਹੀ ਬੇਨਤੀ ਇੱਕ ਹੋਰ ਹੈ। ਪ੍ਰਕਾਸ਼ ਦਿਹਾੜਾ ਅਸੀਂ ਕਹਿੰਦੇ ਹਾਂ ਪਹਿਲਾ ਪ੍ਰਕਾਸ਼ ਦਿਨ। ਉਂਝ ਵੈਸੇ ਜਿਹੜੇ ਸਾਡੇ ਪੁਰਾਤਨ ਸਰੋਤ ਨੇ ਗੁਰਮੁਖੀ ਦੇ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਲਈ ਸ਼ਬਦ ਵਰਤਿਆ ਖੋਲ੍ਹੋ, ਪ੍ਰਕਾਸ਼ ਨਹੀਂ। ਬੁੱਢਾ ਸਾਹਿਬ ਖੋਲ੍ਹੋ ਗ੍ਰੰਥ, ਲੇਹੋ ਆਵਾਜ਼ ਸੁਣੈ ਸਭ ਪੰਥ। ਪਰ ਇਹ ਸ਼ਬਦ ਬੜਾ ਗਹਿਰਾ ਹੈ ਪ੍ਰਕਾਸ਼। ਆਪਾਂ ਆਉਣ ਵਾਲੇ ਦਿਨਾਂ 'ਚ ਇਹਨੂੰ ਵਾਚਾਂਗੇ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਜੋ ਲੜੀ ਇੱਥੇ ਪਹੁੰਚੇਗੀ। ਪ੍ਰਕਾਸ਼, ਇਹਦਾ ਮਤਲਬ ਹੈ ਕਿ ਜਿਸ ਦਿਨ ਗੁਰੂ ਅਰਜਨ ਦੇਵ ਜੀ ਨੇ ਬੀੜ ਸੰਪੂਰਨ ਕਰਾ ਕੇ ਉਸ ਵੇਲੇ ਜਿਹੜੀ ਬਾਣੀ ਸੀ, ਰਾਮਸਰ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਰੱਖ ਕੇ ਆਪ ਚਬਰ ਕਰਦੇ ਹਰਮੰਦਰ ਸਾਹਿਬ ਵਿਖੇ ਜਦੋਂ ਅੰਮ੍ਰਿਤ ਵੇਲੇ ਪਹਿਲੇ ਦਿਨ ਪ੍ਰਕਾਸ਼ ਕੀਤਾ, ਉਹਨੂੰ ਸਿੱਖਾਂ ਨੇ ਇਸ ਰੂਪ ਵਿੱਚ ਪੰਥ ਨੇ ਸਵੀਕਾਰ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ। ਇਹਦਾ ਮਤਲਬ ਜਦੋਂ ਸਭ ਤੋਂ ਪਹਿਲਾਂ ਪ੍ਰਕਾਸ਼ ਹੋਇਆ, ਉਹ ਅਸੀਂ ਸਾਰੇ ਮਨਾਉਂਦੇ ਹਾਂ। ਦੂਸਰੀ ਗੱਲ, ਦੂਜਾ ਸ਼ਬਦ ਆ ਗਿਆ ਸੰਪੂਰਨਤਾ ਦਿਵਸ। ਉਹ ਇਹ ਕਿਹਾ ਜਾਂਦਾ ਹੈ ਕਿ ਜਿਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਹਾਲਾਂਕਿ ਮੈਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ, ਭਾਈ ਸਾਹਿਬ ਨੂੰ ਪਤਾ, ਸਿੱਖਾਂ ਦੇ ਕਦਮ ਕਦਮ ਤੇ ਮਤਭੇਦ ਨੇ ਹਿਸਟਰੀ ਵਿੱਚ, ਤੇ ਉਹ ਕਈ ਵਾਰੀ ਅਸੀਂ ਆਪਸ ਵਿੱਚ ਖਹਿ ਖਹਿ ਕੇ ਨਿਕਲ ਜਾਂਦੇ ਹਾਂ, ਗੱਲ ਪੱਲੇ ਕੁਛ ਨਹੀਂ ਪੈਂਦੀ। ਜਿਹੜੀ ਪਰੰਪਰਾ ਹੈ, ਉਹ ਕਹਿ ਰਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤਸਰ ਦੀ ਜੰਗ ਲੜਨ ਤੋਂ ਬਾਅਦ, ਕਿਉਂਕਿ ਮੁਕਤਸਰ ਦੀ ਜੰਗ ਹਜ਼ੂਰ ਨੇ ਆਪਣੇ ਜੀਵਨ ਦੀ 14ਵੀਂ ਲੜਾਈ, ਆਖਰੀ ਜੰਗ ਲੜੀ ਹੈ, ਉਸ ਤੋਂ ਬਾਅਦ ਨਹੀਂ ਕੋਈ ਲੜੀ। ਉਸ ਤੋਂ ਬਾਅਦ ਹਜ਼ੂਰ ਡੱਲੇ ਕੋਲ ਆਉਂਦੇ ਨੇ, ਸਾਬੋ ਕੀ ਤਲਵੰਡੀ, ਇੱਥੇ ਗੁਰਸਿੱਖ ਇਕੱਠੇ ਹੁੰਦੇ ਆ। ਇੱਥੇ ਫਿਰ ਸਤਿਗੁਰਾਂ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਤੋਂ, ਸਾਡੀ ਪਰੰਪਰਾ ਕਹਿੰਦੀ, ਆਪਣੇ ਕੰਠੋਂ ਬਾਣੀ ਉਚਾਰਨ ਕੀਤੀ। ਪੂਰਾ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਲਿਖਾਇਆ। ਉਸ ਵਿੱਚ ਪਿਤਾ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕੀਤੀ। ਜਦੋਂ ਉਹ ਬਾਣੀ ਦਰਜ ਕੀਤੀ, ਉਹਨੂੰ ਅਸੀਂ ਨਾਮ ਦਿੱਤਾ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨਤਾ ਦਿਵਸ। ਇੱਕ ਮੇਰੀ ਫਿਰ ਬੇਨਤੀ, ਮੈਂ ਅਧੂਰਾ ਦਿਵਸ ਨਹੀਂ ਕਹਾਂਗਾ, ਕਿਉਂਕਿ ਹਰ ਸ਼ਬਦ ਦੇ ਵਿੱਚ ਵਿਪਰੀਤ ਸ਼ਬਦ ਕੋਈ ਲੁਕਿਆ ਹੁੰਦਾ ਹੈ। ਜਦੋਂ ਗੁਰੂ ਅਰਜਨ ਸਾਹਿਬ ਨੇ ਕੀਤਾ, ਉਦੋਂ ਵੀ ਤਾਂ ਸ਼ਬਦ ਮੁਕੰਮਲ ਹੀ ਹੈ, ਸ਼ਬਦ ਕਦੀ ਅਧੂਰਾ ਨਹੀਂ ਹੁੰਦਾ। ਪਰ ਉੱਥੇ ਸਤਿਗੁਰੂ ਜੀ ਦੂਸਰਾ ਦਿਨ ਅਸੀਂ ਮਨਾਉਂਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨਤਾ ਦਿਵਸ।
ਉਸ ਤੋਂ ਬਾਅਦ ਤੀਸਰਾ ਦਿਨ ਹੈ ਜਿਹੜਾ ਮੈਂ ਅਰਜ਼ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਇਸ ਪੰਜ ਭੂਤਕ ਚੋਲੇ ਨੂੰ ਤਿਆਗਣ ਤੋਂ ਪਹਿਲਾਂ, ਜਿਹਨੂੰ ਸਿੱਖ ਸ਼ਬਦਾਵਲੀ ਵਿੱਚ ਕਹਿੰਦੇ ਆ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ, ਸਾਰੇ ਸਿੱਖਾਂ ਨੂੰ ਬੁਲਾ ਕੇ ਆਪ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਕਿਹਾ, ਮੇਰੀ ਜਗ੍ਹਾ ਗ੍ਰੰਥ ਜੀ ਕੋ ਗੁਰੂ ਜਾਣਨਾ। ਮੇਰੀ ਜਗ੍ਹਾ, ਇਹ ਅਸੀਂ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਹੋਰ, ਮੇਰੀ ਜਗ੍ਹਾ ਗ੍ਰੰਥ ਸਾਹਿਬ ਜੀ ਕੋ ਗੁਰੂ ਜਾਣਨਾ, ਜੋ ਸਿੱਖ ਜਾਣੇਗਾ ਤਿਸ ਕੀ ਘਾਲ ਥਾਏ ਪਏ। ਇਹ ਸ਼ਬਦ ਵਰਤੇ। ਇੱਕ ਲਫ਼ਜ਼ ਹੋਰ ਹੈ, ਜਦੋਂ ਮਹਾਰਾਜ ਤੁਰਨ ਲੱਗਦੇ ਆ ਤੇ ਸਿੱਖ ਬੇਨਤੀ ਕਰਦੇ ਆ, ਕਹਿੰਦੇ ਮਹਾਰਾਜ ਇਹ ਜੋ ਸੰਗਤ ਹੈ ਤੇਰੀ, ਤਿਸ ਦਾ ਕੀ ਹਵਾਲ? ਤੇ ਮਹਾਰਾਜ ਕਹਿੰਦੇ ਆ, ਬਚਨ ਕੀਤਾ, ਗ੍ਰੰਥ ਹੈ ਗੁਰੂ, ਲੜ ਪਕੜੋ ਅਕਾਲ। ਇਹ ਮੇਰੀ ਬੇਨਤੀ ਹੈ, ਤਿੰਨ ਦਿਨ ਨੇ, ਪ੍ਰਕਾਸ਼ ਦਿਹਾੜਾ, ਸੰਪੂਰਨਤਾ ਦਿਵਸ ਤੇ ਤੀਸਰਾ ਸ਼ਬਦ ਅਸੀਂ ਵਰਤਨੇ ਆ ਗੁਰਿਆਈ ਦਿਵਸ। ਥੋੜਾ ਜਿਹਾ ਗੁਰਮੁਖੋ ਆਪ ਜੀ ਤਵੱਜੋ ਬਣਾਇਓ। ਉਂਝ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਅੱਗੇ ਆਪਣੇ ਸੀਸ ਝੁਕਾਉਂਦੇ ਆ, ਜਿਨ੍ਹਾਂ ਨੂੰ ਅਕੀਦਾ ਹੈ, ਭਰੋਸਾ ਗੁਰੂ ਗ੍ਰੰਥ ਸਾਹਿਬ ਤੇ। ਮੈਂ ਸ਼ੁਰੂਆਤ ਇੱਥੋਂ ਕਰਨੀ ਚਾਹਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਤਿਗੁਰਾਂ ਨੇ ਕਿਹੜੀ ਬਖਸ਼ਿਸ਼ ਸਾਨੂੰ ਦਿੱਤੀ, ਕਿਉਂਕਿ ਆਪਾਂ ਸ਼ੁਰੂਆਤ ਕਰਾਂਗੇ ਬਾਣੀ ਉਚਾਰਨ ਕਰਨ ਤੋਂ। ਹੁਣ ਮੰਨ ਲਓ ਡਿਟੇਲ 'ਚ ਜਾਓ ਤੇ ਗੁਰੂ ਗ੍ਰੰਥ ਸਾਹਿਬ ਵਿੱਚ 6000 ਤੋਂ ਵੱਧ ਸ਼ਬਦ ਨੇ, ਸ਼ਲੋਕ, ਪੌੜੀਆਂ।